P B W ਅੱਠ ਸੌ ਛੱਬੀ ਕਣਕ ਦੀ ਕਿਸਮ ਦੇ ਬਾਰੇ ਗੱਲ ਕਰਾਂਗੇ। ਕਿਸ ਤਰ੍ਹਾਂ ਦੀ ਇਹ ਕਿਸਮ ਹੈ, ਕਿਵੇਂ ਇਹਦੇ 'ਤੇ ਕੋਈ ਪ੍ਰੋਬਲਮ ਆਈ, ਕਿੰਨਾ ਕੁ ਇਹਦਾ ਝਾੜ ਰਿਹਾ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੋ ਕਿਸਾਨ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਖੇਤੀ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਇੱਕ ਲਾਈਕ ਕਰਨ ਦੇ ਨਾਲ ਕੰਮ ਕਰਨ ਦੀ ਹੌਸਲਾ ਅਫਜ਼ਾਈ ਬਣਦੀ ਹੈ, ਹੌਸਲਾ ਮਿਲਦਾ ਕੰਮ ਕਰਨ ਦਾ। ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਜਿਹੜੀ ਜਾਣਕਾਰੀ ਸ਼ੇਅਰ ਹੋ ਸਕੇ। ਹੁਣ ਆਪਾਂ ਗੱਲ ਕਰੀਏ ਕਣਕ ਦੀ P B W ਅੱਠ ਸੌ ਛੱਬੀ ਕਿਸਮ ਦੇ ਬਾਰੇ। ਇਸ ਵਾਰ ਜੇਕਰ ਸਭ ਤੋਂ ਵੱਧ ਚਰਚਾ ਦੇ ਵਿੱਚ ਕੋਈ ਕਿਸਮ ਰਹੀ ਹੈ ਤਾਂ ਉਹ P B W ਅੱਠ ਸੌ ਛੱਬੀ ਕਿਸਮ ਰਹੀ ਹੈ। ਪਹਿਲਾਂ ਤਾਂ ਬਿਜਾਈ ਵੇਲੇ ਇਹ ਕਿਸਮ ਕਾਫੀ ਚਰਚਾ 'ਚ ਰਹੀ, ਕਿਸਾਨਾਂ ਦੇ ਵੱਲੋਂ ਬੀਜ ਦੇ ਵਾਸਤੇ ਕਾਫੀ ਨੱਠ ਭੱਜ ਕੀਤੀ ਗਈ। ਯੂਨੀਵਰਸਿਟੀ ਦੇ ਮੇਲੇ ਦੀ ਆਪਾਂ ਗੱਲ ਕਰੀਏ, ਉੱਥੇ ਕਿਸਾਨਾਂ ਦੇ ਵੱਲੋਂ ਇਹਦਾ ਬੀਜ ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਖੜ੍ਹ ਕੇ ਕਿਸਾਨਾਂ ਨੇ ਇਹਦਾ ਬੀਜ ਖਰੀਦਿਆ। ਫਿਰ ਬਾਜ਼ਾਰ ਦੇ ਵਿੱਚ ਵੀ ਨਕਲੀ ਬੀਜ ਦੀਆਂ ਖਬਰਾਂ ਸੁਣਨ ਨੂੰ ਮਿਲੀਆਂ ਕਿ P B W ਅੱਠ ਸੌ ਛੱਬੀ ਦਾ ਨਕਲੀ ਬੀਜ ਬਾਜ਼ਾਰ 'ਚ ਚੱਲ ਰਿਹਾ। ਚਲੋ ਫਿਰ ਬਿਜਾਈ ਹੋ ਗਈ, ਉਸ ਤੋਂ ਬਾਅਦ ਪੀਲੀ ਕੁੰਗੀ ਦੇ ਅਟੈਕ ਕਾਰਨ ਸਭ ਤੋਂ ਵੱਧ ਚਰਚਾ ਇਸੇ ਕਿਸਮ ਦੀ ਰਹੀ। ਭਾਵੇਂ ਪੀਲੀ ਕੁੰਗੀ ਦਾ ਅਟੈਕ ਹੋਰ ਕਿਸਮਾਂ 'ਤੇ ਵੀ ਆਇਆ, ਪਰ ਖਬਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਕਿਸਮ ਪੀਲੀ ਕੁੰਗੀ ਦੇ ਅਟੈਕ ਕਾਰਨ P B W ਅੱਠ ਸੌ ਛੱਬੀ ਹੀ ਰਹੀ। ਸੱਚਾਈ ਭਾਵੇਂ ਜੋ ਮਰਜ਼ੀ ਹੋਵੇ, ਪਰ ਚਰਚਾ ਦੇ ਵਿੱਚ ਸਭ ਤੋਂ ਵੱਧ ਇਹ ਕਿਸਮ ਹੀ ਰਹੀ। ਅੰਤ ਦੇ ਵਿੱਚ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਝਾੜ ਦੇ ਉੱਤੇ। ਝਾੜ ਇਹਦਾ ਕਿਸ ਤਰ੍ਹਾਂ ਦਾ ਰਿਹਾ, ਇੰਨਾ ਕੁਛ ਹੋਣ ਦੇ ਬਾਵਜੂਦ ਕਿਵੇਂ ਇਹਨੇ ਝਾੜ ਦਿੱਤਾ, ਇਹ ਆਪਾਂ ਗੱਲ ਕਰਦੇ ਹਾਂ। ਸਾਡੇ ਆਪਣਾ ਮਲੇਰਕੋਟਲੇ ਏਰੀਏ ਦੇ ਜੇ ਆਪਾਂ ਗੱਲ ਕਰਦੇ ਹਾਂ ਤਾਂ ਜੋ ਕਿਸਾਨਾਂ ਤੋਂ ਹੁਣ ਤੱਕ ਦੀ ਰਿਪੋਰਟ ਆਈ ਹੈ, ਉਹਦੇ ਮੁਤਾਬਕ ਤਾਂ ਬਹੁਤ ਵਧੀਆ ਝਾੜ ਦੀ ਰਿਪੋਰਟ ਹੈ। ਜੋ ਕਿਸਾਨ ਮੇਰੇ ਆਪਣੇ ਕੰਟੈਕਟ ਦੇ ਵਿੱਚ ਨੇ, ਉਹਨਾਂ ਦੇ ਵਿੱਚ ਕੋਈ ਵੀ ਕਿਸਾਨ ਨੇ ਪ੍ਰੋਬਲਮ ਨਹੀਂ ਦੱਸੀ ਝਾੜ ਸੰਬੰਧੀ। ਸਾਰੇ ਦੇ ਸਾਰੇ ਕਿਸਾਨਾਂ ਨੇ ਝਾੜ ਤਸੱਲੀ ਬਖਸ਼ ਦੱਸਿਆ। ਚੌਵੀ ਪੱਚੀ ਕੁਇੰਟਲ ਤੱਕ ਇਹਦਾ ਝਾੜ ਆਮ ਹੀ ਦੱਸਿਆ ਗਿਆ। ਕਈ ਕਿਸਾਨਾਂ ਦੇ ਵੱਲੋਂ ਤਾਂ ਸਤਾਈ ਪਲੱਸ ਤੱਕ ਝਾੜ ਵੀ ਇਹਦਾ ਦੱਸਿਆ। ਮੈਂ ਆਪਣੇ ਖੇਤ ਦੀ ਗੱਲ ਕਰ ਲੈਂਦਾ। ਮੇਰੇ ਆਪਣੇ ਖੇਤ ਦੇ ਵਿੱਚ ਢਾਈ ਕਿੱਲੇ ਦੇ ਲਗਭਗ ਤੇਰ੍ਹਾਂ ਕੁ ਵਿੱਘੇ ਥਾਂ ਲਾਇਆ ਸੀ। ਸਾਡੇ ਵਿੱਘਿਆਂ ਦੇ ਵਿੱਚ ਗੱਲ ਕਰਦੇ ਨੇ ਆਮ। ਮੇਰੇ ਆਪਣੇ ਖੇਤ ਦੇ ਵਿੱਚ ਤੇਰ੍ਹਾਂ ਵਿੱਘਿਆਂ ਦੇ ਵਿੱਚੋਂ ਇਕਹੱਤਰ ਕੁਇੰਟਲ ਕਣਕ ਹੋਈ ਆ। ਹੁਣ ਜੇਕਰ ਇਹਦਾ ਆਪਾਂ ਕਿੱਲਿਆਂ ਦੇ ਵਿੱਚ ਹਿਸਾਬ ਬਣਾ ਲਈਏ ਤਾਂ ਛੱਬੀ ਕੁਇੰਟਲ ਵੀਹ ਇੱਕੀ ਕਿੱਲੋ ਦੇ ਲਗਭਗ ਝਾੜ ਬਣਦਾ, ਜਿਹੜਾ ਕਿ ਸੁਫੀਸੈਂਟ ਹੈ, ਬਾਕੀ ਕਿਸਮਾਂ ਦੇ ਮੁਕਾਬਲੇ ਘੱਟ ਨਹੀਂ ਹੈਗਾ। ਦੋ ਕਿਸਮਾਂ ਹੋਰ ਵੀ ਮੈਂ ਲਾਈਆਂ, ਤਿੰਨ ਸੌ ਤਿੰਨ, ਦੋ ਸੌ ਬਾਈ, ਉਹਨਾਂ ਦਾ ਝਾੜ ਪੱਚੀ ਦੇ ਨੇੜੇ ਤੇੜੇ ਨਿਕਲਿਆ, ਉਹ ਵੀ ਘੱਟ ਨਹੀਂ ਸੀ ਹੈਗਾ। ਇਸ ਵਾਰ ਝਾੜ ਸਾਰੀਆਂ ਕਿਸਮਾਂ ਦਾ ਹੀ ਬਹੁਤ ਵਧੀਆ, ਕਿਉਂਕਿ ਮੌਸਮ ਹੈ ਜਿਹੜਾ ਝਾੜ ਦੇ ਬਹੁਤ ਅਨੁਕੂਲ ਹੈ। ਬਾਕੀ ਵੀਡੀਓ ਦੇਖ ਰਹੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਾਂ ਅੱਠ ਸੌ ਛੱਬੀ ਦੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਇਹਦੇ 'ਤੇ ਹੀ ਜ਼ਿਆਦਾ ਨੁਕਤਾਚੀਨੀ ਹੋਈ ਹੈ ਆਪਣੇ ਏਰੀਏ ਦੇ ਵਿੱਚ, ਜਾਂ ਜੇ ਤੁਸੀਂ ਆਪ ਲਾਇਆ ਅੱਠ ਸੌ ਛੱਬੀ ਤਾਂ ਕਮੈਂਟਾਂ ਦੇ ਵਿੱਚ ਝਾੜ ਜ਼ਰੂਰ ਦੱਸਿਓ ਵੀ ਕਿੰਨਾ ਝਾੜ ਨਿਕਲਿਆ। ਜੇ ਤੁਹਾਡੇ ਕਿਸੇ ਗੁਆਂਢੀ ਨੇ ਲਾਇਆ, ਉਹਨੂੰ ਵੀ ਪੁੱਛ ਕੇ ਤੁਸੀਂ ਝਾੜ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਕਿਉਂਕਿ ਬਹੁਤ ਸਾਰਾ ਭੰਡੀ ਪ੍ਰਚਾਰ ਚੱਲ ਰਿਹਾ। ਅਸਲੀਅਤ ਸਾਹਮਣੇ ਆਉਣੀ ਚਾਹੀਦੀ ਹੈ, ਜੋ ਵੀ ਹੋਵੇ, ਭਾਵੇਂ ਉਹ ਕਿਸੇ ਯੂਨੀਵਰਸਿਟੀ ਦੀ ਚੰਗੀ ਕਿਸਮ ਹੋਵੇ ਜਾਂ ਕਿਸੇ ਪ੍ਰਾਈਵੇਟ ਕੰਪਨੀ ਦੀ ਚੰਗੀ ਕਿਸਮ ਹੋਵੇ, ਆਪਾਂ ਨੂੰ ਚੰਗੇ ਬੀਜ ਤੱਕ ਮਤਲਬ ਹੋਣਾ ਚਾਹੀਦਾ। ਉਹ ਚੀਜ਼ ਜ਼ਿਮੀਂਦਾਰਾਂ ਤੱਕ ਪਹੁੰਚਣੀ ਚਾਹੀਦੀ ਆ, ਕਿਉਂਕਿ ਜਿਹੜਾ ਗਲਤ ਪ੍ਰਚਾਰ ਕਰਨ ਵਾਲੇ ਲੋਕ ਨੇ, ਉਹ ਆਪਾਂ ਨੂੰ ਪਤਾ ਵੀ ਉਹਨਾਂ ਦਾ ਮਕਸਦ ਮੁਨਾਫਾ ਕਮਾਉਣਾ ਹੁੰਦਾ। ਮੁਨਾਫਾ ਕਮਾਉਣ ਵਾਲੇ ਹਰੇਕ ਖੇਤਰ 'ਚ ਹੀ ਹੁੰਦੇ ਨੇ। ਇਸ ਤਰ੍ਹਾਂ ਦੇ ਲੋਕ ਸਾਜ਼ਿਸ਼ ਕਰਕੇ ਕਿਸੇ ਕਿਸਮ ਨੂੰ ਜਾਂ ਤਾਂ ਬਹੁਤ ਵਧੀਆ ਦੱਸ ਦਿੰਦੇ ਨੇ ਜਾਂ ਫਿਰ ਜਾਣ ਬੁੱਝ ਕੇ ਉਹਦੇ ਵਿਰੁੱਧ ਭੰਡੀ ਪ੍ਰਚਾਰ ਕਰਦੇ ਨੇ, ਕਿਉਂਕਿ ਉਹਨਾਂ ਨੂੰ ਐਂ ਵੀ ਸਾਡਾ ਜਿਹੜਾ ਬੀਜ ਵੱਧ ਤੋਂ ਵੱਧ ਵਿਕ ਵਿਕ ਸਕੇ। ਮਕਸਦ ਸਿਰਫ ਕੀ ਹੈ? ਇੱਕੋ ਇੱਕ ਮਕਸਦ ਹੈ ਵੀ ਵੱਧ ਤੋਂ ਵੱਧ ਮੁਨਾਫਾ ਕਮਾਉਣਾ। ਆਪਾਂ ਕਿਸੇ ਖਾਸ ਕਿਸਮ ਦੇ ਹੱਕ ਵਿੱਚ ਨਹੀਂ, ਨਾ ਕਿਸੇ ਯੂਨੀਵਰਸਿਟੀ ਦੇ ਹੱਕ 'ਚ ਆ, ਨਾ ਕਿਸੇ ਆਪਾਂ ਪ੍ਰਾਈਵੇਟ ਕੰਪਨੀ ਦੇ ਬੀਜ ਦੇ ਹੱਕ 'ਚ ਹਾਂ। ਆਪਾਂ ਕਹਿੰਦੇ ਹਾਂ ਵੀ ਜੋ ਵੀ ਬੀਜ ਚੰਗਾ ਝਾੜ ਦੇਵੇ, ਕਿਸਾਨਾਂ ਨੂੰ ਵੱਧ ਤੋਂ ਵੱਧ ਲਾਭ ਦੇਵੇ, ਭਾਵੇਂ ਉਹ ਕਿਸੇ ਯੂਨੀਵਰਸਿਟੀ ਦਾ ਬੀਜ ਹੋਵੇ, ਭਾਵੇਂ ਕਿਸੇ ਪ੍ਰਾਈਵੇਟ ਅਦਾਰੇ ਦਾ ਹੋਵੇ, ਆਪਾਂ ਨੂੰ ਕੀ ਫਰਕ ਪੈਂਦਾ? ਆਪਾਂ ਨੂੰ ਤਾਂ ਬੀਜ ਚੰਗਾ ਚਾਹੀਦਾ। ਹਾਂ, ਇੱਥੇ ਇਹ ਗੱਲ ਆ ਵੀ ਕਿਉਂਕਿ ਜਿਹੜੇ ਲੋਕ ਆਪਣੇ ਸਿਰਫ ਮਕਸਦ, ਆਪਣੇ ਮਤਲਬ ਦੇ ਵਾਸਤੇ ਕਿਸੇ ਦੂਸਰੇ, ਚਾਹੇ ਉਹ ਯੂਨੀਵਰਸਿਟੀ ਦਾ ਬੀਜ ਆ ਜਾਂ ਕਿਸੇ ਹੋਰ ਅਦਾਰੇ ਦਾ, ਉਹਨੂੰ ਜੇ ਉਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਇਹਦੇ ਬਾਰੇ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਰਹਿੰਦੀ ਹੈ। ਕੋਈ ਵੀ ਆਪਣੇ ਸਿਰਫ ਫਾਇਦੇ ਦੇ ਵਾਸਤੇ ਗਲਤ ਸਾਜ਼ਿਸ਼ ਕਰਦਾ, ਜ਼ਿਮੀਂਦਾਰਾਂ 'ਚ ਗਲਤ ਅਫਵਾਹ ਫੈਲਾਉਂਦਾ, ਉਸ ਬਾਰੇ ਜ਼ਿਮੀਂਦਾਰਾਂ ਨੂੰ ਸੁਚੇਤ ਕਰਨਾ ਆਪਣਾ ਸਾਰਿਆਂ ਦਾ ਫਰਜ਼ ਹੈ। ਜ਼ਿਮੀਂਦਾਰ ਵੀਰਾਂ ਨੂੰ ਵੀ ਬੇਨਤੀ ਹੈ, ਇਸ ਤਰ੍ਹਾਂ ਦੀਆਂ ਗਲਤ ਅਫਵਾਹਾਂ ਤੋਂ ਬਚੀਏ। ਆਪਾਂ ਨੂੰ ਆਪਣੇ ਆਲੇ ਦੁਆਲੇ ਤੋਂ ਸਾਰਾ ਕੁਝ ਪਤਾ ਚੱਲ ਜਾਂਦਾ ਵੀ ਕਿਹੜੀ ਵਰਾਇਟੀ ਨੇ ਝਾੜ ਦਿੱਤਾ, ਕਿਹੜੀ ਵਰਾਇਟੀ ਨੇ ਝਾੜ ਨਹੀਂ ਦਿੱਤਾ, ਕਿਸ ਵਰਾਇਟੀ ਨੂੰ ਬਿਮਾਰੀ ਪਈ ਹੈ, ਕਿਸ ਵਰਾਇਟੀ ਨੂੰ ਬਿਮਾਰੀ ਨਹੀਂ ਪਈ। ਇਹ ਜ਼ਿਮੀਂਦਾਰਾਂ ਨੂੰ ਆਪਾਂ ਨੂੰ ਇੱਕ ਦੂਸਰੇ ਨਾਲ ਸਾਰੀ ਗੱਲਬਾਤ ਇਸ ਚੀਜ਼ ਬਾਰੇ ਸਾਂਝੀ ਕਰਨੀ ਚਾਹੀਦੀ ਹੈ, ਤਾਂ ਕਿ ਆਪਾਂ ਨੂੰ ਸਾਰਾ ਕੁਛ ਪਤਾ ਲੱਗਦਾ ਰਹੇ, ਇੱਕ ਦੂਏ ਦੀ ਆਪਾਂ ਮਦਦ ਕਰੀਏ, ਫੇਰ ਹੀ ਆਪਣੀ ਮਦਦ ਹੁੰਦੀ ਹੈ। ਜੋ ਵੀ ਝਾੜ ਨਿਕਲਿਆ ਬਿਲਕੁਲ ਆਪਾਂ ਸਹੀ ਦੱਸੀਏ, ਕੋਈ ਬਿਮਾਰੀ ਲੱਗੀ ਹੈ, ਕੋਈ ਪ੍ਰੋਬਲਮ ਆਈ ਹੈ, ਜੋ ਵੀ ਕੁਛ ਹੋਇਆ ਆਪਾਂ ਸਾਰਾ ਕੁਛ ਸਹੀ ਦੱਸੀਏ। ਇਹਦੇ ਵਿੱਚ ਹੀ ਸਾਰਿਆਂ ਦਾ ਫਾਇਦਾ, ਕਿਉਂਕਿ ਆਪਾਂ ਨੂੰ ਪਤਾ ਵੀ ਪਦਾਰਥਵਾਦੀ ਯੁੱਗ ਚੱਲਦਾ, ਸਭ ਹਰ ਕੋਈ ਵੱਧ ਤੋਂ ਵੱਧ ਮੁਨਾਫਾ ਕਮਾਉਣ ਨੂੰ ਤਰਜੀਹ ਦਿੰਦਾ। ਇਹ ਜਿਹੜੇ ਲੋਕ ਨੇ ਫਿਰ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣਾ ਉੱਲੂ ਸਿੱਧਾ ਕਰਨ ਦੀ ਤਾਕ 'ਚ ਰਹਿੰਦੇ ਨੇ।
ਇਸ ਲਈ ਆਪਾਂ ਨੂੰ ਇਹਨਾਂ ਸਾਰਿਆਂ ਤੋਂ ਸੁਚੇਤ ਰਹਿਣਾ ਚਾਹੀਦਾ। ਸੋ ਕਿਸਾਨ ਵੀਰਾਂ ਨੂੰ ਫਿਰ ਤੋਂ ਬੇਨਤੀ ਹੈ ਵੀ ਆਪਾਂ P B W ਅੱਠ ਸੌ ਛੱਬੀ ਦੀ ਗੱਲ ਕਰਦੇ ਹਾਂ, ਕਿਉਂਕਿ ਇਹਦੇ ਬਾਰੇ ਹੀ ਜ਼ਿਆਦਾ ਪ੍ਰਚਾਰ, ਭੰਡੀ ਪ੍ਰਚਾਰ ਕੀਤਾ ਗਿਆ, ਵੀ ਜਿੰਨਾ ਵੀ ਕਿਸਾਨ ਵੀਰਾਂ ਨੇ ਇਹਦੀ ਬਿਜਾਈ ਕੀਤੀ ਹੈ, ਉਹਦਾ ਜਿਹੜਾ ਝਾੜ ਹੈ ਜ਼ਰੂਰ ਕਮੈਂਟਾਂ 'ਚ ਦੱਸਿਆ ਜਾਵੇ, ਬਿਲਕੁਲ ਠੀਕ ਦੱਸਿਆ ਜਾਵੇ, ਗਲਤ ਨਾ ਦੱਸਿਆ ਜਾਵੇ, ਘੱਟ ਆਇਆ ਘੱਟ ਦੱਸਿਆ ਜਾਵੇ, ਪ੍ਰੋਬਲਮ ਆਈ ਹੈ ਕੋਈ ਉਹ ਵੀ ਦੱਸੀ ਜਾਵੇ, ਤਾਂ ਕਿ ਜੋ ਅਸਲੀਅਤ ਹੈ ਕਿਸਾਨਾਂ ਦੇ ਸਾਹਮਣੇ ਆ ਸਕੇ, ਤਾਂ ਕਿ ਆਪਾਂ ਨੂੰ ਸਾਰਾ ਪਤਾ ਲੱਗ ਸਕੇ, ਕਿਉਂਕਿ ਇਸ ਤਰ੍ਹਾਂ ਦੇ ਲੋਕ ਫਿਰ ਅੱਗੇ ਨੂੰ ਵੀ ਜੋ ਕੋਈ ਚੰਗੀ ਵਰਾਇਟੀ ਹੈ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।